ਹਰਮীত ਸਿੰਘ ਪਠਾਨ ਮਾਜਰਾ ਦੇ ਵੱਲੋਂ ਸੰਦੀਪ ਲਾਦੂ ਕਾ ਨਾਮ ਦੇ এবিসি ਪੰਜਾਬ ਚੈਨਲ ਦੇ ਪੱਤਰਕਾਰ ਦੇ ਨਾਲ ਬੱਦਸਲੂਕੀ ਕੀਤੀ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਗੁੰਡਾਗਰਦੀ ਹੈ ਜਿਹੜੀ ਸਿਰ ਚੜ ਕੇ ਬੋਲ ਰਹੀ ਸੀ ਕਿ ਤੂੰ ਬਾਹਰ ਚੱਲ ਵੀ ਤੈਨੂੰ ਮੈਂ ਬਾਹਰ ਦੇਖਦਾ ਕੀ ਉਸ ਪੱਤਰਕਾਰ ਨੂੰ ਇਦਾਂ ਧਮਕਾਉਣਾ ਠੀਕ ਹੈ ਜਾ ਗਾਲਤ ਕਿਉਂਕਿ ਸੱਤਾ ਦਾ ਨਸ਼ਾ ਉਸ ਵਿਧਾਇਕ ਦੇ ਸਿਰ ਉੱਤੇ ਚੜ ਕੇ ਬੋਲ ਰਿਹਾ ਸੀ ਤੇ ਜਿਸ ਦੇ ਕਰਕੇ ਉਸ ਨੂੰ ਬਹੁਤ ਮੰਦੀ ਸਭ ਦਾਵਲੀ ਤੇ ਇਥੋਂ ਕੇ ਇਥੋਂ ਤੱਕ ਉਸ ਦੇ ਕੈਮਰਾਮੈਨ ਤੇ ਉਸ ਪੱਤਰਕਾਰ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਮਾਮਲਾ ਪੱਤਰਕਾਰਾਂ ਦੇ ਨਾਲ ਜੁੜਿਆ ਸਮੂਹ ਪੱਤਰਕਾਰ ਭਾਈਚਾਰਾ ਇਸ ਵੇਲੇ ਡੀਸੀ ਦਫਤਰ ਮਲੇਰ ਕੋਟਲਾ ਵਿਖੇ ਗਵਰਨਰ ਸਾਹਿਬ ਦੇ ਲਈ ਇੱਕ ਮੰਗ ਪੱਤਰ ਲੈ ਕੇ ਆਇਆ ਤੇ ਜਿਸ ਦੇ ਵਿੱਚ ਵਿਧਾਇਕ ਦੇ ਉੱਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਪੱਤਰਕਾਰਾਂ ਦੇ ਨਾਲ ਕਿ ਉਹਨਾਂ ਦੀ ਕੀ ਮੰਗ ਹੈ ਜੀ ਅੱਜ ਅਸੀਂ ਜ਼ਿਲ੍ਹਾ ਪ੍ਰੈਸ ਕਲੱਬ ਵੱਲੋਂ ਡਿਪਟੀ ਕਮਿਸ਼ਨਰ ਡਾਕਟਰ ਪਲਵੀ ਨੂੰ ਇੱਕ ਮੰਗ ਪੱਤਰ ਦੇਣ ਆਏ ਆਂ ਕਿ ਕੱਲ ਵਿਧਾਨ ਸਭਾ ਗੈਲਰੀ ਦੇ ਅੰਦਰ ਸਾਡੇ ABC ਚੈਨਲ ਦੇ ਪੱਤਰਕਾਰ ਸੰਦੀਪ ਲਦੂਕਾ ਤੇ ਉਹਦੇ ਕੈਮਰਾਮੈਨ ਨਾਲ ਜਦੋਂ ਹੋ ਗੈਲਰੀ 'ਚ ਬੈਠ ਕੇ ਵਿਧਾਨ ਸਭਾ ਦੀ ਸ਼ੌਟ ਲੈ ਰਹੇ ਥੀ ਤਾਂ ਉਥੋਂ ਇੱਕ ਵਿਧਾਇਕ ਜਿਹਨਾਂ ਦਾ ਨਾਮ ਹੈ ਹਰਮੀਤ ਸਿੰਘ ਪਠਾਨ ਬਾਜਰਾ ਉਹਨਾਂ ਨੇ ਬੜੀ ਬਦਸਲੂਕੀ ਕੀਤੀ ਤੇ ਇਥੋਂ ਤੱਕ ਕਿਹਾ ਕਿ ਤੂੰ ਬਾਹਰ ਆ ਤੈਨੂੰ ਪੁੱਛਾਂਗਾ ਤਾਂ ਜਾਨੋਂ ਮਾਰ ਦੇ ਧਮਕੀਆਂ ਦਿੱਤੀਆਂ ਪ੍ਰੈਸ ਇੱਕ ਆਜ਼ਾਦ ਕਲਮ ਹੈ ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਅਧਿਕਾਰੀ ਦਾ ਉਹ ਗੁਲਾਮ ਨਹੀਂ ਹੈ ਉਹਨੇ ਦੇਖਣਾ ਹੈ ਕਿ ਜੋ ਸਚਾਈ ਉਹ ਲਿਖ ਕੇ ਅੱਗੇ ਲੈ ਕੇ ਆਉਣੀ ਹੈ ਪਰ ਅੱਜ ਸਮਾਂ ਅਜਿਹਾ ਆ ਗਿਆ ਹੈ ਕਿ ਅਸੈਂਬਲੀ ਵਿਧਾਨ ਸਭਾ ਦੇ ਅੰਦਰ ਬੈਠੇ ਕੇ ਉੱਥੇ ਪੱਤਰਕਾਰਾਂ ਨੂੰ ਤਮਕੀਆਂ ਮਿਲਣ ਬੜੀ ਹੀ ਸ਼ਰਮਨਾਕ ਨਿੰਦਨਯੋਗ ਗੱਲ ਹੈ ਅੱਜ ਅਸੀਂ ਉਸੇ ਗੱਲ ਨੂੰ ਲੈ ਕੇ ਪਠਾਨ ਮਾਜਰਾ ਖਿਲਾਫ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਲਈ ਪੂਰੇ ਪੰਜਾਬ ਭਾਜ ਦੇ ਪੱਤਰਕਾਰਾਂ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਹਨ ਮਲੇਰਕੋਟਲਾ ਵਿੱਚ ਵੀ ਡਿਪਟੀ ਕਮਿਸ਼ਨਰ ਡਾਕਟਰ ਪਾਲਵੀ ਨੂੰ ਅਸੀਂ ਮੰਗ ਪੱਤਰ ਸੌਪਾਂਗੇ ਤੇ ਮੰਗ ਕਰਾਂਗੇ ਕਿ ਅਜਾਹੇ ਵਿਧਾਨ ਸਭਾ ਦੇ ਵਿੱਚ ਬੈਠੇ ਅਜਾਹੇ ਵਿਧਾਇਕ ਦੇ ਖਿਲਾਫ ਬੰਦ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਪੱਤਰਕਾਰਾਂ ਦਾ ਮਾਨ ਸਨਮਾਨ ਜਿਹੜਾ ਹੈ ਉਹ ਬਹਾਰ ਰੱਖਣਾ ਚਾਹੀਦਾ ਹੈ ਅਗਰ ਜੇ ਪੱਤਰਕਾਰ ਆਪਣੀ ਕਲਮ ਛੱਡ ਜਾਣਗੇ ਤਾਂ ਇਹ ਦੇਸ਼ ਦੇ ਅੰਦਰ ਮਾੜੇ ਹਾਲਾਤ ਹੋਣਗੇ ਕਿਸੇ ਨੂੰ ਜਿਉਣ ਦਾ ਕੋਈ ਹੱਕ ਨਹੀਂ ਹੋਣਾ ਇਹ ਪੱਤਰਕਾਰ ਹੀ ਹਨ ਜਿਹੜੇ ਕਿ ਸੱਚਾਈ ਨੂੰ ਲੈ ਕੇ ਅੱਗੇ ਲੈ ਕੇ ਆਉਂਦੇ ਹਨ ਉਹ ਬਹੁਤ ਸਾਰੇ ਪੱਤਰਕਾਰ ਸਾਡੇ ਵੀਰ ਗੁਲਾਮੀ ਜੀ ਚਲੇ ਜਾਂਦੇ ਹਨ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਕਲਮ ਨੂੰ ਆਜ਼ਾਦ ਸੋਚ ਬਣਾ ਕੇ ਚੱਲੋ ਤਾਂ ਕਿ ਆਪਾਂ ਜਿਹੜਾ ਹੈ ਲੋਕਾਂ ਸਮਾਜ ਨੇ ਸਾਨੂੰ ਜਿਸ ਜ਼ਿੰਮੇਵਾਰੀ ਲਈ ਅੱਗੇ ਵਧਾ ਰਹੇ ਸਾਡੀ ਸਾਡੀ ਔੜੀ ਕਰਦੇ ਰਹਿੰਦੇ ਹਨ ਕਿ ਪੱਤਰਕਾਰ ਬੁਲਾਣੇ ਆ ਅਸੀਂ ਆਪਣੀ ਆਵਾਜ਼ ਉਠਾਉਣੇ ਆ ਜੇ ਅੱਜ ਅਸੀਂ ਦਬ ਕੇ ਰਹਿਣ ਲੱਗੇ ਉਹ ਸਾਨੂੰ ਹੀ ਧਮਕੀਆਂ ਮਿਲਣ ਲੱਗ ਜਾਣ ਤਾਂ ਅਸੀਂ ਬਿਲਕੁਲ ਕਮਜ਼ੋਰ ਹੋ ਜਾਾਂਗੇ ਇਹ ਸਾਡਾ ਦੇਸ਼ ਕਮਜ਼ੋਰ ਹੋਏਗਾ ਸਾਡੀ ਆਵਾਮ ਕਮਜ਼ੋਰ ਹੋਏਗੀ ਇਸ ਲਈ ਨਿਡਰਤਾ ਦੇ ਨਾਲ ਆਪਾਂ ਲਹੀਏ ਔਰ ਇਸੇ ਤਰ੍ਹਾਂ ਸੰਘਰਸ਼ ਕਰਦੇ ਹੋਏ ਅਜਿਹੇ ਜਿਹੜੇ ਜਿਹਨੇ ਧੌਂਗ ਦੇ ਅੰਦਰ ਐਮਐਲਏ ਦੇ ਕਿੱਲੇ ਫਸੇ ਹੋਏ ਹਨ ਆਪਾਂ ਉਹਨਾਂ ਕਿੱਲਾਂ ਨੂੰ ਇਕੱਠੇ ਹੋ ਕੇ ਕੜਤ ਕੀਏ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਠਾਨ ਮਾਜਦੇ ਦੇ ਖਿਲਾਫ ਬੰਦ ਦੀ ਕਾਨੂੰਨੀ ਕਾਰਵਾਈ ਹੋਵੇ ਉਹ ਅਮਲੇ ਲਿਆਂਦੀ ਜਾਵੇ ਤਾਂ ਕਿ ਪੱਤਰਕਾਰਾਂ ਜਿਹੜਾ ਹੈ ਮਾਨ ਸਨਮਾਨ ਬਹਾਲ ਹੋ ਸਕੇ ਉਹਨੂੰ ਮੰਗ ਪੱਤਰ ਕਿਉਂ ਦੇਣਾ ਪਿਆ ਉਕਾਈ ਇੱਕ ਪਾਸੇ ਸਾਡਾ ਸਮਾਜ ਤੇ ਸਰਕਾਰਾਂ ਕਹਿੰਦੀਆਂ ਨੇ ਕਿ ਪ੍ਰੈਸ ਹੈ ਨਹੀਂ ਉਹ ਲੋਕਤੰਤਰ ਦਾ ਚੌਥਾ ਥੰਮ ਹੈ ਪਰ ਅੱਜ ਹਾਲਾਤ ਇਹ ਬਣ ਗਏ ਪੰਜਾਬ ਦੇ ਵਿੱਚ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਪੱਤਰਕਾਰਾਂ ਨੂੰ ਧਮਕੀਆਂ ਦੇਣ ਲੱਗੀ ਜੇ ਕੋਈ ਪੱਤਰਕਾਰ ਉਹਨਾਂ ਦੇ ਹੱਕ 'ਚ ਲਿਖਦਾ ਉਨੀ ਦੇਰ ਤੱਕ ਉਹ ਕਹਿੰਦੇ ਨੇ ਵੀ ਚੰਗੇ ਨੇ ਪਰ ਜਦੋਂ ਖਿਲਾਫ ਲਿਖਦਾ ਤਾਂ ਉਹ ਕਹਿੰਦੇ ਨੇ ਮਾੜੇ ਨੇ ਹੁਣ ਜਿਹੜੀ ਗੱਲ ਹੋਈ ਆ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਡਾ ਇੱਕ ਪੱਤਰਕਾਰ ਹੈ এবੀਸੀ ਚੈਨਲ ਦੇ ਸੰਦੀਪ ਸਿੰਘ ਲਾਧੂਗਾੜ ਤੇ ਉਹਦੇ ਕੈਮਰਾਮੈਨ ਮਨਦੀਪ ਸਿੰਘ ਉਹ ਬਕਾਇਦਾ ਪ੍ਰੈਸ ਗੈਲਰੀ ਦੇ ਕਮੇਟੀ ਦਾ ਮੈਂਬਰ ਵੀ ਹੈ ਵਿਧਾਨ ਸਭਾ ਦੀ ਕੱਲ ਜਦੋਂ ਕਵਰੇਜ ਕਰ ਰਿਹਾ ਸੀ ਉੱਥੇ ਤਾਂ ਇੱਕ ਐਮਐਲ ਜਿਹੜਾ ਮੀ ਸਿੰਘ ਪਠਾਨ ਮਾਜਰਾ ਉਹ ਆਇਆ ਪਹਿਲਾਂ ਤਾਂ ਉਹਨੇ ਉਹਦੇ ਕੈਮਰਾਮੈਨ ਨਾਲ ਖਿੱਚ ਤੂੰ ਕੀਤੀ ਜਦੋਂ ਉਹ ਪੱਤਰਕਾਰ ਨੇ ਆ ਕੇ ਇਤਰਾਜ਼ ਜਤਾਇਆ ਤਾਂ ਉਹਨੂੰ ਉਹ ਬਾਹਾਂ ਤੋਂ ਫੜ ਕੇ ਖਿੱਚ ਕੇ ਬਾਹਰ ਲੈ ਗਿਆ ਤੇ ਜਾ ਕੇ ਜਾਨਵਾਰਕ ਧਮਕੀਆਂ ਦੇਣ ਲੱਗ ਗਿਆ ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਇਹ ਤੋਂ ਪਹਿਲਾਂ ਵੀ ਕਈ ਘਟਨਾਵਾਂ ਹੋਈਆਂ ਨੇ ਇਹਨਾਂ ਦੇ ਐਮਐਲਏ ਦੀਆਂ ਉਦੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਜਿਹੜਾ ਹੈਗਾ ਪ੍ਰੈਸ ਨਾਲ ਇਹੋ ਜਿਹਾ ਵੀ ਬਾਹਰ ਕਰ ਚੁੱਕੇ ਨੇ ਕਿਉਂਕਿ ਜੇ ਲਗਾਤਾਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਇਹ ਪ੍ਰੈਸ ਆਜ਼ਾਦ ਉਹ ਆਜ਼ਾਦ ਨਹੀਂ ਰਹਿਣੀ ਹੈਗੀ ਇਸ ਲਈ ਜਿਹੜਾ ਹੈਗਾ ਸਾਨੂੰ ਇਹਦੇ ਖਿਲਾਫ ਜਿਹੜਾ ਇਕੱਠੇ ਹੋਣ ਦੀ ਲੋੜ ਹੈ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਜਿਹੜਾ ਹੈਗਾ ਮੰਗ ਪੱਤਰ ਦੇਣ ਲਈ ਆਇਆ ਵੈਸੇ ਤਾਂ ਸਾਰੇ ਪੰਜਾਬ 'ਚ ਜਿਹੜੇ ਪ੍ਰੈਸ ਕਲਬ ਬਾਣੇ ਜਿਹੜੀਆਂ ਆਪੋ ਆਪਣੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਰਹੀਆਂ ਨੇ ਅਸੀਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਉਸ ਐਮਐਲਏ ਦੇ ਖਿਲਾਫ ਫਰਮੀ ਸਿੰਘ ਪਠਾਨ ਮਾਜਰਾ ਜਿਹੜਾ ਉਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਦੇ ਖਿਲਾਫ ਦਰਖਾਸਤ ਦੇ ਦਿੱਤੀ ਗਈ ਹੈ ਉੱਥੇ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਦੇ ਲਈ ਪਰ ਐ ਵੀ ਸਰਕਾਰ ਆ ਉਹ ਜਿਹੜਾ ਹੈਗਾ ਕਾਰਵਾਈ ਕਰਨ ਤੋਂ ਝਿਜਕ ਰਹੇ ਨੇ ਪਰ ਆਪਾਂ ਜੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਾਂਗੇ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਗਿਲੇ ਸ਼ਿਕਵੇ ਛੱਡ ਕੇ ਇਹੋ ਜੇ ਮੌਕੇ ਨੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਇਸ ਲਈ ਸਾਰੇ ਇਕੱਠੇ ਹੋ ਕੇ ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ ਦੇਖੋ ਪੱਤਰਕਾਰਤਾ ਜਿਹੜੀ ਇਹਨੂੰ ਲੋਕਤੰਤਰ ਦਾ ਚੌਥਾ ਥੰਮ ਕਿਹਾ ਜਾਂਦਾ ਜੇਕਰ ਲੋਕਾਂ ਦੀ ਪੱਤਰਕਾਰ ਹੋ ਹੁੰਦੇ ਨੇ ਜਿੱਦੀ ਆਵਾਜ਼ ਕੋਈ ਸੁਣਦਾ ਨਹੀਂ ਉਹਦੀ ਆਵਾਜ਼ ਨੂੰ ਜਿਹੜਾ ਹੈਗਾ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣਾ ਪਰ ਜੇਕਰ ਸਰਕਾਰਾਂ ਦੇ ਚੁਣੇ ਹੋਏ ਨੁਮਾਇੰਦੇ ਪੱਤਰਕਾਰਾਂ ਨਾਲ ਇਸ ਤਰ੍ਹਾਂ ਦਾ سلوਕ ਕਰਨਗੇ ਤਾਂ ਬੜਾ ਟਟਿਆ ਤੇ ਬੜਾ ਨਿੰਦਣਯੋਗ ਆ ਅਸੀਂ ਇਸ ਦੀ ਪਰਜੋਰ ਨਿੰਦਾ ਕਰਦੇ ਆ ਸੋ ਅੱਜ ਅਸੀਂ ਜ਼ਿਲ੍ਹਾ ਮਲੇਰਕੋਲਾ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਇਸੀ ਮੈਡਮ ਰਾਹੀਂ ਅਸੀਂ ਜਿਹੜਾ ਹੈਗਾ ਸਤਕਾਰਯੋਗ ਗਵਰਨਰ ਸਾਹਿਬ ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਦੇਣ ਜਾ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੱਤਰਕਾਰਤਾ ਦੀ ਆਵਾਜ਼ ਨੂੰ ਪੱਤਰਕਾਰਾਂ ਦੀ ਆਵਾਜ਼ ਨੂੰ ਲੋਕਾਂ ਦੀ ਆਵਾਜ਼ ਨੂੰ ਇਸ ਤਰ੍ਹਾਂ ਨਾ ਦਿਵਾਇਆ ਜਾ ਸਕੇ ਸੋ ਸਾਨੂੰ ਪੂਰੀ ਉਮੀਦ ਆ ਕਿ ਜਿਹੜਾ ਇਸ ਤਰ੍ਹਾਂ ਜਾਨੂ ਮਾਰਨ ਦੀਆਂ ਧਮਕੀਆਂ ਦਿੱਤੀਆਂ ਸਾਡੇ ਪੱਤਰਕਾਰ ਸਾਥੀ ਨੂੰ ਤੇ ਉਹ ਧਮਕੀਆਂ ਦੇਣ ਵਾਲੇ ਸਖਸ ਚਾਹੇ ਉਹ ਵਿਧਾਇਕ ਹੋਣ ਚਾਹੇ ਕੋਈ ਵੀ ਹੋਵੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ